ਜੈ ਮਾਂ ਚਿੰਤਪੁਰਨੀ ਜੀ ਦੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਜਵਾਹਰ ਨਗਰ ਅਲੀਵਾਲ ਰੋਡ ਦੇ ਨਿਵਾਸੀ 7ਵੀਂ ਬੱਸ ਯਾਤਰਾ ਲੈ ਕੇ ਹੋਏ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਨਤਮਸਤਕ। ਨਰੇਸ਼ ਭਗਤ ਜੀ ਦੀ ਅਗਵਾਈ ਹੇਠ ਮਾਂ ਚਿੰਤਪੁਰਨੀ ਜੀ ਦੀ 7ਵੀਂ ਬੱਸ ਯਾਤਰਾ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਨਤਮਸਤਕ। ਸ਼ਰਧਾਲੂਆਂ ਨੇ ਕੀਤਾ ਮਾਤਾ ਰਾਣੀ ਦਾ ਦੀਦਾਰ ਅਤੇ ਲਿਆ ਮਾਤਾ ਰਾਣੀ ਤੋਂ ਆਸ਼ੀਰਵਾਦ। ਸ਼੍ਰੀ ਨਰੇਸ਼ ਭਗਤ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਅਸੀਂ ਹਰ ਮਹੀਨੇ ਬੱਸ ਯਾਤਰਾ ਲੈ ਕੇ ਹੁੰਦੇ ਹਾਂ ਮਾਤਾ ਰਾਣੀ ਦੇ ਦਰਬਾਰ ਤੇ ਨਤਮਸਤਕ। ਇਸ ਵਾਰ ਵੀ ਅਸੀਂ 7ਵੀਂ ਬੱਸ ਯਾਤਰਾ, ਜੋ ਕਿ ਜਵਾਹਰ ਨਗਰ ਅਲੀਵਾਲ ਰੋਡ ਤੋਂ ਲੈ ਕੇ ਅਸੀਂ ਪਹੁੰਚੇ ਹਾਂ ਤੇ ਮਾਤਾ ਰਾਣੀ ਦੇ ਦਰਬਾਰ ਜਿੱਥੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਲਿਆ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮਾਤਾ ਦੇ ਦਰਬਾਰ ਤੇ ਹੁੰਦੀਆਂ ਹਨ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ। ਉਹਨਾਂ ਕਿਹਾ ਕਿ ਜੇਕਰ ਕਿਸੇ ਨੇ ਅਗਲੇ ਮਹੀਨੇ ਤੋਂ ਸਾਡੇ ਨਾਲ ਆਉਣਾ ਹੋਵੇ ਤਾਂ ਜਵਾਹਰ ਨਗਰ ਅਲੀਵਾਲ ਰੋਡ ਤੋਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਨਾਲ ਅੰਮ੍ਰਿਤਸਰ, ਬਟਾਲੇ ਅਤੇ ਹੋਰ ਆਸੇ-ਪਾਸੇ ਦੇ ਕਸਬਿਆਂ ਤੋਂ ਸੰਗਤ ਜਾਂਦੀ ਹੈ ਤੇ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਦਿਨੋਂ ਦਿਨ ਸਾਡਾ ਪਰਿਵਾਰ ਵੀ ਵੱਡਾ ਹੋ ਰਿਹਾ ਹੈ। ਤੇ ਜੇਕਰ ਤੁਸੀਂ ਵੀ ਸਾਡੇ ਨਾਲ ਜਾਣਾ ਚਾਹੁੰਦੇ ਹੋ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਆਓ ਤੁਹਾਨੂੰ ਦਿਖਾਉਂਦੇ ਹਾਂ ਮਾਤਾ ਰਾਣੀ ਦੇ ਦਰਬਾਰ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕਿਵੇਂ ਕੀਤਾ ਸਾਕਸ਼ੀ ਸ਼ਰਮਾ ਜੀ ਅਤੇ ਸ਼ਰਧਾਲੂਆਂ ਨੇ ਮਾਤਾ ਰਾਣੀ ਦਾ ਦੀਦਾਰ। ਇਸ ਤਰ੍ਹਾਂ ਦੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news।
ਦੁਰਗੀ ਬੋਲਣ ਜੈ ਮਾਤਾ ਦੀ, ਅਗਲੇ ਬੋਲੋ ਜੈ ਮਾਤਾ ਦੀ, ਪਿਛਲੇ ਬੋਲੋ ਜੈ ਮਾਤਾ ਦੀ। ਜੀਭ ਨੀ ਕਸਦੀ। ਮੈਂ ਪਿੰਨੀਆਂ ਰੋਜ਼ ਸਜਾਵਾਂ,
ਪਿੰਨੀਆਂ ਰੋਜ਼ ਸਜਾਵਾਂ ਦਾਤੀਏ, ਪਿੰਨੀਆਂ ਰੋਜ਼ ਸਜਾਵਾਂ।
ਅਤਰ ਫੁਲੇਲਾ ਛਿੜਕਾਂ ਸਾਰੇ ਮੰਦਰਾਂ ਨੂੰ ਮਹਿਕਾਵਾਂ, ਮੈਂ ਮੰਦਰਾਂ ਨੂੰ ਮਹਿਕਾਵਾਂ।
ਮੰਦਰਾਂ ਨੂੰ ਮਹਿਕਾਵਾਂ ਦਾਤੀਏ, ਮੰਦਰਾਂ ਨੂੰ ਮਹਿਕਾਵਾਂ।
ਜੈ ਮਾਤਾ ਦੀ। ਪਿਛਲੇ ਬੋਲੋ ਜੈ ਮਾਤਾ ਦੀ। ਜੀਭ ਨੀ ਕਸਦੀ। ਜੈ ਮਾਤਾ ਦੀ। ਕਰ ਲੋ ਦਰਸ਼ਨ।
ਜੈ ਮਾਤਾ ਦੀ। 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 ਜੈ ਮਾਤਾ ਦੀ।
ਓ ਆਈ ਮੇਰੀ ਮਾਂ ਜੀ, ਆਈ ਮੇਰੀ ਮਾਂ, ਆਈ ਮੇਰੀ ਮਾਂ ਜੀ, ਆਈ ਮੇਰੀ ਮਾਂ। ਓ ਆਈ ਮੇਰੀ ਮਾਂ ਜੀ, ਆਈ ਮੇਰੀ ਮਾਂ, ਆਈ ਮੇਰੀ ਮਾਂ ਜੀ, ਆਈ ਮੇਰੀ ਮਾਂ। ਮਈਆ ਮੇਰੀ ਤੇ ਸੁੰਦਰ ਪਹਾੜ, ਮਈਆ ਮੇਰੀ ਤੇ ਸੁੰਦਰ ਪਹਾੜ, ਸੁੰਦਰ ਪਹਾੜ, ਸੁੰਦਰ ਪਹਾੜ, ਸੁੰਦਰ ਪਹਾੜ, ਸੁੰਦਰ ਪਹਾੜ। ਮਈਆ ਮੇਰੀ ਤੇ ਸੁੰਦਰ ਪਹਾੜ, ਮਈਆ ਮੇਰੀ ਤੇ ਸੁੰਦਰ ਪਹਾੜ, ਸੁੰਦਰ ਪਹਾੜ, ਸੁੰਦਰ ਪਹਾੜ, ਸੁੰਦਰ ਪਹਾੜ, ਸੁੰਦਰ ਪਹਾੜ।
ਜੈ ਮਾਤਾ ਦੀ। ਮੈਂ ਨਰੇਸ਼ ਸ਼ਰਮਾ, ਮਹੱਲਾ ਜਵਾਹਰ ਨਗਰ, ਅਲੀਵਾਲ ਰੋਡ, ਬਟਾਲਾ ਤੋਂ ਸੱਤਵੀਂ ਬੱਸ ਯਾਤਰਾ ਮਾਂ ਚਿੰਤਪੁਰਨੀ ਦਰਬਾਰ ਤੋਂ ਲੈ ਕੇ ਆਏ ਹਾਂ ਤੇ ਮਹਾਰਾਣੀ ਇੱਦਾਂ ਹੀ ਸਾਰਿਆਂ ਦੇ ਬੁਲਾਉਂਦੀ ਰਹੇ, ਹਰ ਇੱਕ ਤੇ ਕਿਰਪਾ ਕਰਦੀ ਰਹੇ ਤੇ ਹਰ ਮਹੀਨੇ ਬਾਅਦ ਸਾਨੂੰ ਬੁਲਾਉਂਦੇ ਰਹੇ। ਸੰਗਤਾਂ ਦਾ ਕਾਫੀ ਸਹਿਯੋਗ ਮਿਲਦਾ ਵਾ। ਵੇਖੋ, ਅੰਮ੍ਰਿਤਸਰੋਂ ਵੀ ਹੈ, ਬਟਾਲਿਓਂ ਵੀ ਹੈ, ਹੋਰ ਵੀ ਸੰਗਤਾਂ ਮਤਲਬ ਜੁੜਦੀਆਂ ਪਈਆਂ ਵਾ। ਜਿਹੜਾ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਵਾ, ਉਹ ਸਾਡੇ ਨੰਬਰ ਤੇ 9646016326 ਤੇ ਕੰਟੈਕਟ ਕਰ ਸਕਦਾ ਹੈ। ਮੇਰਾ ਐਡਰੈਸ ਮਹੱਲਾ ਜਵਾਹਰ ਨਗਰ, ਅਲੀਵਾਲ ਰੋਡ, ਬਟਾਲਾ। ਮੰਗਲਵਾਰ ਦੇ ਮੰਗਲਵਾਰ ਕੀਰਤਨ ਹੁੰਦਾ ਵਾ। ਬਾਕੀ ਕਿਸੇ ਨੇ ਆਉਣਾ ਹੋਵੇ, ਜਿਸ ਤਰ੍ਹਾਂ ਨੂੰ ਸੰਗਤ ਸਹਿਯੋਗ ਕਰੇਗੀ, ਗਾਂਹ ਬੱਸ ਫੇਰ ਖੜਾਂਗੇ। ਜੈ ਮਾਤਾ ਦੀ।
ਹਾਂਜੀ, ਮੈਂ ਲਾਲੀ ਅੰਮ੍ਰਿਤਸਰੋਂ ਜੀ ਤੇ ਨਮਕ ਮੰਡੀ ਤੋਂ, ਤੇ ਆਪਾਂ ਇੱਥੋਂ ਬੱਸ ਲੈ ਕੇ ਬਾਊ ਨਰੇਸ਼ ਹੁਣਾਂ ਦੇ ਸਹਿਯੋਗ ਨਾਲ ਬੱਸ ਲੈ ਕੇ ਜਾਂਦੇ ਪਏ ਆ। ਅੰਮ੍ਰਿਤਸਰੋਂ ਜਿਹੜੀਆਂ ਸਵਾਰੀਆਂ ਸਾਡੀਆਂ ਸਵਾਰੀ ਚੜ੍ਹਦੀਆਂ, ਕੁਛ ਬਟਾਲਿਓਂ ਚੜ੍ਹਦੀਆਂ ਤੇ ਬਹੁਤ ਵਧੀਆ ਹੀ ਕੰਮ ਹੋ ਰਿਹਾ ਵਾ। ਮਹਾਂਮਾਈ ਦੀ ਫੁੱਲ ਕਿਰਪਾ ਜੀ, ਸੰਗਤਾਂ ਬੜੀਆਂ ਹੁੰਮ ਹੁਮਾ ਕੇ ਜਾ ਰਹੀਆਂ ਵਾ, ਲੰਗਰ ਪ੍ਰਸ਼ਾਦ ਨਾਲ ਛਕਦੀਆਂ ਤੇ ਮਾਈ ਦੇ ਖੁੱਲ੍ਹੇ ਦਰਸ਼ਨ ਕਰਕੇ ਆ ਰਹੀਆਂ। ਅੱਗੋਂ ਵੀ ਜਾਣਗੀਆਂ, ਬੱਸ ਜਾ ਰਹੀ ਹੈ, ਹਰ ਮਹੀਨੇ ਜਾ ਰਹੀ ਹੈ। ਜਿੰਨੇ ਵੀ ਕਿਸੇ ਨੇ ਜਾਣਾ ਵਾ, ਆਪਣਾ ਨੰਬਰ ਬਾਊ ਹੁਣਾਂ ਦੇ ਨੰਬਰ ਤੇ ਫੋਨ ਕਰਕੇ, ਕਨੈਕਟ ਕਰਕੇ ਲਿਖਾ ਲੈਣ ਆਪਣੀਆਂ ਟਿਕਟਾਂ। ਜੈ ਮਾਤਾ ਦੀ।
ਜੈਕਾਰਾ ਮਾਂ ਚਿੰਤਪੁਰਨੀ ਮਹਾਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਚੇਤਨ ਮਲਹੋਤਰਾ, ਮੈਂ ਨਰੇਸ਼ ਭਗਤ ਹੋਣਾਂ ਜੀ ਦੇ ਨਾਲ ਜਿਹੜੀ ਇਹ ਬੱਸ ਯਾਤਰਾ ਇਹਨਾਂ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਜੋ ਸ਼ੁਰੂ ਹੋਈ ਹੈ, ਉਸ ਵਿੱਚ ਆਪਾਂ ਸੇਵਾਦਾਰ ਹੈਗੇ ਹਾਂ। ਮਹਾਮਾਈ ਦੀ ਕਿਰਪਾ ਨਾਲ ਇਹ ਸਾਡੀ ਸੱਤਵੀਂ ਬੱਸ ਯਾਤਰਾ ਹੈਗੀ ਏ। ਮਹਾਮਾਈ ਦੀ ਕਿਰਪਾ ਨਾਲ ਬਹੁਤ ਸਾਰੀਆਂ ਸੰਗਤਾਂ ਸਾਡੇ ਨਾਲ ਜੁੜ ਰਹੀਆਂ ਵਾ। ਆਪਾਂ ਹਰ ਮਹੀਨੇ ਜਿਹੜੀ ਹੈ ਬੱਸ ਲੈ ਕੇ ਜਾਈਦੀ ਏ। ਜੇ ਕੋਈ ਸੰਗਤ ਸਾਡੇ ਨਾਲ ਕੰਟੈਕਟ ਕਰਕੇ ਜਾਣਾ ਚਾਹੁੰਦੀ ਏ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਸਾਡਾ ਜਿਹੜਾ ਐਡਰੈਸ ਹੈਗਾ ਵਾ ਅਲੀਵਾਲ ਰੋਡ, ਜਵਾਹਰ ਨਗਰ ਤੇ ਬਟਾਲਾ ਤੋਂ ਆਪਾਂ ਜਿਹੜੀ ਬੱਸ ਲੈ ਕੇ ਜਾਈਦੀ ਏ। ਇਸ ਦੇ ਨਾਲ ਨਾਲ ਮਹਾਮਾਈ ਦੀ ਕਿਰਪਾ ਦੇ ਨਾਲ ਜਿਹੜਾ ਵਾ ਕਿ ਆਪਾਂ ਜਾਗਰਣ ਵੀ ਇਹ ਕਰੀਦੇ ਆ। ਜੇ ਕਿਸੇ ਨੇ ਆਪਣਾ ਜਾਗਰਣ ਬੁੱਕ ਕਰਵਾਉਣਾ ਹੋਏ, ਕੀਰਤਨ ਬੁੱਕ ਕਰਵਾਉਣਾ ਹੋਏ, ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਅਸੀਂ ਜਿਹੜੀ ਇਹ ਨਿਸ਼ੁਲਕ ਸੇਵਾ ਕਰਦੇ ਹਾਂ, ਸਾਡਾ ਕੋਈ ਵੀ ਮਤਲਬ ਕਿ ਆਪਾਂ ਸੇਵਾ ਨਹੀਂ ਲਈਦੀ। ਬਸ ਜੋ ਸਾਊਂਡ ਦਾ ਤੇ ਮਿਊਜ਼ੀਸ਼ੀਅਨਾਂ ਦਾ ਖਰਚਾ ਆਪਾਂ ਲੈਂਦੇ ਹਾਂ ਆਪਣਾ, ਸਾਡੀ ਕੋਈ ਸੇਵਾ ਨਹੀਂ ਹੁੰਦੀ। ਆਪਾਂ ਮਹਾਮਾਈ ਦੀ ਕਿਰਪਾ ਦੇ ਨਾਲ ਬਸ ਸੇਵਾ ਹੀ ਕਰੀਦੀ ਹੈ। ਜੇ ਕਿਸੇ ਨੇ ਜਾਗਰਣ ਜਾਂ ਕੀਰਤਨ ਬੁੱਕ ਕਰਵਾਉਣਾ ਹੋਏ, ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਜੇ ਕਿਸੇ ਨੇ ਚਿੰਤਪੁਰਨੀ ਵੀ ਜਾਣਾ ਹੋਵੇ ਤੇ ਸਾਡੇ ਨਾਲ ਤਾਂ ਵੀ ਸੰਪਰਕ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਜੀ 6239177033, 6239177033 ਮੇਰਾ ਕੰਟੈਕਟ ਨੰਬਰ ਹੈ। ਜੇ ਕਿਸੇ ਨੇ ਜਾਗਰਣ, ਕੀਰਤਨ ਜਾਂ ਚਿੰਤਪੁਰਨੀ ਵਾਸਤੇ ਸਾਡੇ ਨਾਲ ਕੰਟੈਕਟ ਕਰਨਾ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਰਸਤੇ ਵਿੱਚ ਆਪਾਂ ਲੰਗਰ ਵੀ ਦਿੰਦੇ ਆ ਜੀ, ਚਾਹ ਦਾ ਵੀ ਪੂਰਾ ਪ੍ਰਬੰਧ ਹੁੰਦਾ ਵਾ। ਸੰਗਤਾਂ ਦਾ ਪੂਰਾ ਜਿਹੜਾ ਵਾ ਧਿਆਨ ਰੱਖਿਆ ਜਾਂਦਾ ਵਾ। ਸੰਗਤਾਂ ਨੂੰ ਆਪਣੇ ਨਾਲ ਲੈ ਕੇ ਜਾਈਦਾ ਤੇ ਨਾਲ ਲੈ ਕੇ ਹੀ ਵਾਪਸ ਆਈਦਾ ਵਾ। ਜੇ ਕੋਈ ਭਗਤ ਜਾਣਾ ਚਾਹੁੰਦਾ ਹੈ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਜੈ ਮਾਤਾ ਦੀ।